ਸਤਿ ਸ੍ਰੀ ਅਕਾਲ ਦੋਸਤੋ, ਇਹ ਝੋਟੀ ਜੀ ਅੱਜ ਕਿਲਾ ਰਾਏਪੁਰ ਗਗਨਦੀਪ ਸਿੰਘ ਭਰਾ ਸਾਡਾ, ਬੌਲਦ ਵੀ ਭਜਾਉਂਦੇ ਨੇ ਇਹ। 3-4 ਦਿਨ ਪਹਿਲਾਂ ਸੌਦਾ ਕਰ ਗਏ ਸੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਜਦੋਂ ਤੱਕ ਪਸ਼ੂ ਸਾਨੂੰ ਕੋਈ ਰਾਹ ਸਿਰਾ ਨਾ ਫੜਾਵੇ, ਆਪਾਂ ਉਦੋਂ ਤੱਕ ਭੇਜਦੇ ਨਹੀਂ। ਹੁਣ ਇਹ ਅੱਜ ਚੱਲੀ ਆ ਭਰਾਵਾਂ ਕੋਲੇ। ਦੋ ਉਧਰ ਗੜ੍ਹਦੀਵਾਲ ਸਾਈਡ ਤੋਂ ਵੀ ਝੋਟੀਆਂ ਉਦਣ ਹੀ ਸੇਲ ਹੋਈਆਂ ਸੀ, ਉਹਨਾਂ ਚੋਂ ਦੋ ਚਲੀਆਂ ਗਈਆਂ ਤੇ ਦੋ ਹੁਣ ਭੇਜਾਂਗੇ। ਆਪਣਾ ਵੀਰੇ ਮਕਸਦ ਇਹ ਆ ਵੀ ਦੇਖੋ, ਜਿੰਨਾ ਬਾਹਰ ਵਾਲੇ ਚੱਕਰ ਦੇ ਵਿੱਚ ਲੋਕਾਂ ਦਾ ਦਿਲ ਟੁੱਟਿਆ, ਮੈਂ ਨਹੀਂ ਕਹਿੰਦਾ ਵੀ ਮੈਂ ਸਾਰੇ punjab ਨੂੰ ਝੋਟੀਆਂ ਲਿਆ ਕੇ ਦੇ ਦੇਵਾਂ। ਮੈਂ ਸਭ ਨੂੰ ਅਪੀਲ ਜ਼ਰੂਰ ਕਰਦਾ ਵੀਰੇ, ਪ੍ਰਮਾਤਮਾ ਬਰਕਤ ਕਰੂਗਾ। ਤੁਹਾਡੇ 5000 ਨਫਾ ਲੈ ਲਓ, ਕਹਿ ਕੇ ਲੈ ਲਓ, 7 ਲੈ ਲਿਓ ਜੇ ਜ਼ਿਆਦਾ ਕੋਈ ਬੰਦੇ ਨੂੰ ਹੁੰਦਾ ਕਈ ਵਾਰ ਜ਼ਰੂਰਤ, ਪਰ ਮੇਰਾ 5 ਨਾਲ ਬਹੁਤ ਵਧੀਆ ਸਰਦਾ, ਮੈਂ ਆਪਦੇ ਲਈ ਨਹੀਂ ਕਹਿੰਦਾ। ਕਹਿ ਕੇ ਲੈ ਲਓ, ਪਰ ਇਮਾਨਦਾਰੀ ਰੱਖੋ, ਚੰਗਾ ਹੀ ਪਸ਼ੂ ਲੈ ਕੇ ਆਵੋ, ਮਾੜਾ ਪਸ਼ੂ ਉੱਥੋਂ ਘਟਾ ਕੇ ਪੈਸੇ ਉਹ ਲਿਆ ਕੇ ਨਾ ਵੇਚੋ, ਉਹਦੇ 'ਚ ਹੀ ਲਾਂਭਾ ਆਉਂਦਾ, ਚੰਗਾ ਪਸ਼ੂ ਲਾਂਭਾ ਨਹੀਂ ਦਵਾਉਂਦਾ। 5-4000 ਰੁਪਇਆ ਲੱਗਿਆ ਹੋਇਆ ਬੰਦਾ ਭੁੱਲ ਜਾਂਦਾ ਜਦੋਂ ਪਸ਼ੂ ਦੁੱਧ ਕੱਢਦਾ। ਮੇਰੀ ਜਿਵੇਂ ਹੁਣ ਮੈਂ ਗਾਰੰਟੀ ਲੈਂਦਾ, ਜੇ ਤੁਸੀਂ ਚੰਗਾ ਪਸ਼ੂ ਲਿਆਵੋਗੇ ਤੁਸੀਂ ਵੀ ਗਾਰੰਟੀ ਲਵੋ ਵੀਰੇ। ਮੱਝਾਂ ਪੂਰੀਆਂ ਨਹੀਂ ਹੁੰਦੀਆਂ, ਮੇਰੇ ਤੋਂ ਲਿਆ ਨਹੀਂ ਹੁੰਦੀਆਂ, ਇੰਨਾ ਲੋਕ ਮੈਨੂੰ ਪਿਆਰ ਕਰਦੇ ਆ ਔਰ ਇੰਨੇ ਪਸ਼ੂ ਮੇਰੇ ਤੋਂ ਮੰਗਦੇ ਆ। ਫਿਰ ਜਦੋਂ ਆਪਾਂ ਠੱਗੀ ਠੋਰੀ ਕਰਦੇ ਆ, ਦੁਨੀਆ ਟੁੱਟ ਜਾਂਦੀ ਆ ਵੀਰੇ। ਅੱਜ ਕੱਲ੍ਹ ਹਰੇਕ ਸਿਆਣਾ, ਕੋਈ ਨਹੀਂ ਕਿਸੇ ਤੋਂ ਮਾਰ ਖਾਂਦਾ। ਫਿਰ ਆਪਾਂ ਇੱਕ ਦੋ ਝੋਟੀਆਂ ਲਿਆ ਕੇ ਮੁੜ ਕੇ ਦਲਾਲਾਂ ਨੂੰ ਫੋਨ ਕਰੀ ਜਾਂਦੇ ਆ ਵੀ ਫਲਾਨਿਆਂ ਦੋ ਝੋਟੀਆਂ ਆ ਗਈਆਂ, ਫਲਾਨਿਆਂ ਚਾਰ ਆ ਗਈਆਂ। ਇਹ ਕਿਤੇ ਕਹਿਣ ਦੀ ਲੋੜ ਆ, ਦੁਨੀਆ ਤੁਹਾਨੂੰ ਪਿਆਰ ਕਰਦੀ ਹੋਵੇ। ਪਸ਼ੂ ਧੱਕੇ ਨਾਲ ਲੈ ਕੇ ਜਾਂਦੇ ਆ ਭਰਾ ਸਾਤੋਂ, ਪਰ ਮੈਂ ਰੋਕਦਾ ਵੀ ਨਹੀਂ, ਹਜੇ ਮੈਨੂੰ ਸੈੱਟ ਕਰ ਲੈਣ ਦਿਓ। ਹੁਣੇ ਅੱਜ ਮੈਨੂੰ ਸਮਝ ਆ ਗਈ, ਹੁਣ ਵੀਡੀਓ ਦੇ ਵਿੱਚ ਬੋਲਤਾ ਵੀ ਵੀਰੇ ਜੇ 14 ਕਿਲੋ ਤੋਂ ਘੱਟ ਕੱਢਿਆ ਤਾਂ ਵਾਪਸ ਕਰ ਦਿਓ। ਤਾਂ ਹਿਸਾਰ ਜਾ ਕੇ ਏਡੀ ਦੂਰ ਗੱਡੀਆਂ ਦੇ ਟਾਇਰ ਘਸਾਉਣ ਦੀ ਨਹੀਂ ਲੋੜ। ਇਹ ਏਰੀਏ ਤੇ ਆਪਾਂ ਨੂੰ ਮਾਣ ਆ। ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਆਪਾਂ ਹੀ ਇੱਕ ਜਿਹੜਾ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ। ਆਪਣੀ ਤਕਰੀਬਨ ਘਰੋਂ ਵਾਪਸ ਦੀ ਗਾਰੰਟੀ ਆ ਜੇ ਕੋਈ ਵੀਰ ਪਸ਼ੂ ਲੈ ਕੇ ਜਾਂਦਾ। ਦੂਜੀ ਗੱਲ ਵੀ ਆਪਣੇ ਕੋਲੇ 20-22 ਝੋਟੀਆਂ ਹਰ ਵੇਲੇ ਸੇਲ ਵਾਲੀਆਂ ਹੁੰਦੀਆਂ ਨੇ। ਆ ਦਿਖਾ ਦਿਓ ਜੀ ਝੋਟੀਆਂ ਨੂੰ। ਹਰ ਵੇਲੇ ਤੁਹਾਨੂੰ 20-22 ਝੋਟੀਆਂ ਤਕਰੀਬਨ ਮਿਲਣਗੀਆਂ। ਫੋਲੋ ਕਰਨ ਦੇ ਨਾਲ ਨਾਲ ਦੀ ਨਾਲ ਤੁਹਾਡੇ ਕੋਲ ਅਪਡੇਟ ਆਈ ਚੱਲੂਗੀ। ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ।